ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਮੇਰੀਆਂ ਸਾਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਪਾਉਂਦੀਆਂ ਰਹਿਣ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਉਹ ਰਹੂਗੀ ਜੀ ਪਿਓਰ ਵਾਲੀ। ਆਪਣੇ ਕੋਲ ਹੁਣ ਸਾਰੀ ਪਿਓਰ ਵਾਲੀ ਕਲੈਕਸ਼ਨ ਮਿਲਿਆ ਕਰੂਗੀ ਤੁਹਾਨੂੰ। ਤੇ ਇਹ ਵਾਲੀ ਦੇਖੋ, ਪਿਓਰ ਖੀਨਖਾਬ ਦੇ ਸੂਟ ਨੇ ਜੀ, ਇਹ ਰਲੇ ਵਾਲੇ ਸੂਟ ਨਹੀਂ ਹੈਗੇ ਆਪਣੇ ਕੋਲੇ, ਪਿਓਰ ਖੀਨਖਾਬ ਦੇ ਸੂਟ ਆ ਗਏ ਜੀ। ਇਹਦੇ ਵਿੱਚ ਦੋ ਤਿੰਨ ਸਟੱਫ ਦੇ ਵਿੱਚ ਆਏ ਨੇਗੇ, ਪਿਓਰ ਖੀਨਖਾਬ ਰਹੂਗੀ। ਪੱਚੀ ਸੌ ਰੁਪਏ ਦੀ ਇਹ ਸ਼ਰਟ ਰਹਿੰਦੀ ਹੈ ਜੀ, ਓਨਲੀ ਸ਼ਰਟ ਪੱਚੀ ਸੌ ਦੀ। ਤੇ ਬਾਕੀ ਆਪਣਾ ਜਿਹੜਾ ਜਿੱਦਾਂ ਜਿਹੜੀਆਂ ਭੈਣਾਂ ਕਹਿੰਦੇ ਨੇ ਵਰਕ ਤੋਂ ਹਟ ਕੇ ਸੋਹਣੀਆਂ ਲੱਗਦੀਆਂ ਨੇ ਚੀਜ਼ਾਂ, ਜਿਵੇਂ ਥੋੜ੍ਹੀਆਂ ਜਿਹੀਆਂ ਏਜਡ ਹੋ ਜਾਂਦੀਆਂ ਨੇਗੀਆਂ, ਉਹ ਕਹਿੰਦੇ ਨੇ ਜੀ ਸਾਡੇ ਤੋਂ ਜਿੱਦਾਂ ਬਿਲਕੁਲ ਪਿਓਰ ਕਰੇਪ ਦਾ ਇਹਦੇ ਨਾਲ ਆਪਣਾ ਡਾਈ ਕਰਵਾ ਕੇ ਬਾਟਮ ਤੇ ਪਿਓਰ ਹੀ ਚਨੂਨ ਦਾ ਦੁਪੱਟਾ ਲੈ ਕੇ ਨਾਲ ਗ੍ਰੇਸ ਹੀ ਅਲੱਗ ਦਿੰਦਾ। ਦੇਖੋ ਜੀ, ਸੂਟ ਤਾਂ ਓਨੇ 'ਚ ਹੀ ਪੈ ਜਾਂਦਾ, ਕੋਸਟਲੀ ਤਾਂ ਓਨਾ ਹੀ ਹੋ ਜਾਂਦਾ ਹੈਗਾ ਵਰਕ ਵਾਲੇ ਜਿੰਨਾ, ਬਟ ਫਿਰ ਚੀਜ਼ ਵੀ ਅਲੱਗ ਜਿਹੀ ਹੁੰਦੀ ਹੈਗੀ, ਰੋਇਲ ਜਿਹੀ ਲੁੱਕ ਦਿੰਦੀ ਹੈਗੀ ਆਪਾਂ ਨੂੰ। ਐਦਾਂ ਦੀਆਂ ਚੀਜ਼ਾਂ ਨੇਗੀਆਂ ਇਹ, ਤੇ ਪਿਓਰ ਖੀਨਖਾਬ ਹੋਊਗੀ। ਅੱਜ ਕੱਲ੍ਹ ਤਾਂ ਟਰੈਂਡਿੰਗ 'ਚ ਹੈ, ਮੈਂ ਖੁਦ ਵੀ ਲਾਸਟ ਈਅਰ ਬਣਵਾਇਆ ਸੀਗਾ ਵੀ ਜਿਵੇਂ ਇਹਦੀ ਬਾਟਮ ਬਣਵਾ ਕੇ ਪਲੇਨ ਸ਼ਰਟ ਬਣਾ ਕੇ ਉਹਦੇ 'ਤੇ ਹੈਂਡ ਵਰਕ ਕਰਵਾਇਆ ਸੀ। ਜੇ ਤੁਸੀਂ ਹੋਰ ਵੀ ਕੋਸਟਲੀ 'ਚ, ਜਿਵੇਂ ਮੇਰਾ ਬਾਰਾਂ ਹਜ਼ਾਰ ਦਾ ਸੂਟ ਬਣਿਆ ਸੀਗਾ ਇੱਕ, ਤੇ ਉਹ ਥੋੜ੍ਹਾ ਜਿਹਾ ਕੁ ਮੈਂ ਹੈਂਡ ਸਾਰਾ ਜ਼ਿਆਦਾ ਦਬਕੇ ਦਾ ਵਰਕ ਕਰਵਾਤਾ ਸੀ ਸ਼ਰਟ ਦੇ ਉੱਤੇ, ਇਹਦੀ ਮੈंਨੇ ਬਾਟਮ ਬਣਵਾ ਲਈ ਸੀਗੀ। ਕਲਰ ਮੇਰਾ ਆਫ ਵਾਈਟ ਸੀਗਾ। ਤੇ ਉਸ ਤੋਂ ਬਾਅਦ ਇੱਕ ਚੀਜ਼ ਇਹ ਆਈ ਹੈਗੀ, ਫੋਲਿੰਗ ਚੈੱਕ ਕਰੋ ਸਟੱਫ ਦੀ। ਸਟੱਫ ਤੁਸੀਂ ਆਪਣੇ ਆਪ ਚੈੱਕ ਕਰੋਗੇ, ਤੁਸੀਂ ਖੁਦ ਕਹੋਗੇ ਵੀ ਹਾਂ ਚੀਜ਼ ਹੈਗੀ ਹੈ ਤੇ ਪਿਓਰ 'ਚ ਹੈ। ਦੇਖੋ ਜੀ, ਹਰ ਇੱਕ ਚੀਜ਼ ਦੇ ਵਿੱਚ ਨਕਲ ਅਸਲ ਆਈ ਹੋਈ ਹੈ, ਤਿੰਨ ਤਿੰਨ ਚਾਰ ਚਾਰ ਤਰ੍ਹਾਂ ਦੇ ਆ ਜਾਂਦੇ ਨੇ, ਸਸਤੇ ਤੋਂ ਲੈ ਕੇ ਮੀਡੀਅਮ, ਮਹਿੰਗੇ, ਪਰ ਆਪਣੇ ਕੋਲੇ ਨਾ ਜਿਹੜੀ ਪਿਓਰ ਵਾਲੀਆਂ ਚੀਜ਼ਾਂ ਨੇਗੀਆਂ, ਇਹਨਾਂ ਦੇ ਨਾਲ ਵੀ ਇਹ ਵੀ ਸੇਮ ਪ੍ਰਾਈਜ਼ ਹੈ, ਪੱਚੀ ਸੌ ਰੁਪਏ ਦੀ ਸ਼ਰਟ ਹੈਗੀ। ਜਿਵੇਂ ਬੱਤੀ ਕੁ ਸੌ ਰੁਪਏ ਦਾ ਸੂਟ ਬਣ ਜਾਂਦਾ ਤੁਹਾਨੂੰ, ਡਾਈ ਕਰਵਾ ਕੇ ਬਾਟਮ ਕਰੇਪ ਦੀ ਦੇਵਾਂਗੇ ਆਪਾਂ ਵਧੀਆ ਵਾਲੀ, ਤੇ ਬੱਤੀ ਕੁ ਸੌ ਰੁਪਏ ਦਾ ਆਪਾਂ ਇਹ ਸੂਟ ਤੁਸੀਂ ਵਧੀਆ ਸ਼ੋਅਰੂਮਾਂ ਤੋਂ, ਵੱਡੇ ਸ਼ੋਅਰੂਮਾਂ ਤੋਂ ਲਓਗੇ, ਪੈਂਤੀ ਸੌ ਤੱਕ ਦਾ, ਚਾਰ ਹਜ਼ਾਰ ਤੱਕ ਦਾ ਇਹ ਸੂਟ ਸੂਟ ਹੀ ਮਿਲਦਾ ਹੈਗਾ। ਬਾਕੀ ਦੁਪੱਟਾ ਹੋ ਜਾਂਦਾ ਹੈਗਾ, ਆਪਾਂ ਬੱਤੀ ਸੌ ਰੁਪਏ 'ਚ ਦੇਵਾਂਗੇ। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ ਜੀ। ਸਟੱਫ ਦਾ ਤਾਂ ਦੇਖੋ ਫੋਲ ਤੋਂ ਪਤਾ ਚੱਲ ਜਾਂਦਾ ਹੁੰਦਾ ਹੈਗਾ ਵੀ ਖੜਿਆ ਖੜਿਆ ਕਿ ਕਿਵੇਂ ਹੈਗਾ, ਇੰਨਾ ਕੁ ਸੋਫਟ ਹੈਗਾ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਸੋਹਣੀਆਂ। ਅੱਗੇ ਮੈਰਿਜ ਦਾ ਟਾਈਮ ਹੈਗਾ, ਜਿਵੇਂ ਕਿਸੇ ਨੇ ਹਲਦੀ 'ਤੇ ਪਾਉਣਾ ਹੈਗਾ ਤਾਂ ਇੱਦਾਂ ਦੀਆਂ ਚੀਜ਼ਾਂ ਤੁਸੀਂ ਪਾ ਸਕਦੇ ਹੋਗੇ, ਹੈ ਨਾ। ਹਲਦੀ ਸੰਗੀਤ ਹੈ, ਹੁਣ ਤਾਂ ਲੇਡੀ ਸੰਗੀਤ ਚੱਲੇ ਹੋਏ ਨੇਗੇ, ਹਲਦੀ ਦਾ ਕਰ ਦਿੰਦੇ ਨੇਗੇ, ਮਹਿੰਦੀ ਦਾ ਕਰ ਦਿੰਦੇ ਨੇ। ਜਿੱਦਾਂ ਇਹ ਮਹਿੰਦੀ 'ਤੇ ਵੀ ਚੱਲ ਸਕਦਾ, ਹਲਦੀ 'ਤੇ ਵੀ, ਕਿਉਂਕਿ ਗ੍ਰੀਨ ਵੀ ਹੈ, ਮਸਟਰਡ ਵੀ ਹੈ। ਜਿਹੜੀ ਮਰਜ਼ੀ ਬਾਟਮ ਕਰਵਾ ਲਿਓ ਤੁਸੀਂ ਇਹਦੇ ਨਾਲ। ਇੱਕ ਦੇਖੋ ਇਹ ਨਵੀਂ ਚੀਜ਼ ਆਈ ਹੈਗੀ, ਇਹ ਵੀ ਬਹੁਤ ਸੋਫਟ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈਗੀ ਇਹ ਵੀ, ਤੇ ਬਿਲਕੁਲ ਸੋਫਟ ਕੱਪੜਾ ਹੈਗਾ। ਸੇਮ ਇਹਨਾਂ ਦੇ ਪ੍ਰਾਈਸ ਰਹਿਣਗੇ ਜੀ। ਤੇ ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਹੈ।
ਇੱਕ ਕਲਰ ਇਹ ਆ ਗਿਆ ਇਹਦੇ ਵਿੱਚ। ਇਹ ਸਾਰੀਆਂ ਸ਼ਰਟ ਨੇ, ਇਹਨਾਂ ਨਾਲ ਆਪਾਂ ਜਿਵੇਂ ਇਹਦੇ ਨਾਲ ਮਹਿਰੂਨ ਬਾਟਮ ਕਰਵਾ ਸਕਦੇ ਹੈਗੇ, ਇਹਦੇ ਨਾਲ ਤੁਸੀਂ ਰਾਣੀ ਸ਼ੇਡ ਦੀ ਜਾਂ ਮਸਟਰਡ ਸ਼ੇਡ ਦੀ ਕਰਵਾ ਸਕਦੇ ਹੋਗੇ, ਇਹਦੇ ਨਾਲ ਵੀ ਮਸਟਰਡ ਚੱਲੂਗੀ। ਬਹੁਤ ਸੋਹਣੀਆਂ ਚੀਜ਼ਾਂ ਲੱਗਦੀਆਂ ਨੇ ਜੀ ਇਹ। ਇਹ ਦੇਖੋ, ਐਦਾਂ ਤਾਂ ਆਪਣੇ ਕੋਲੇ ਨਾ ਤਿੰਨ ਤਿੰਨ ਟਾਈਪ ਦੇ ਆਪਣੇ ਕੋਲ ਹੈਗੇ ਨੇਗੇ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਜਿੱਦਾਂ ਇਹ ਬਰੋਕਟ ਹੈ, ਇਹ ਬਰੋਕਟ ਵੀ ਆਪਣੇ ਕੋਲੇ ਹੈਗੀ, ਇਹ ਹਜ਼ਾਰ ਰੁਪਏ ਦੀ ਸ਼ਰਟ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਕੋਈ ਉਹ ਹੈਗਾ, ਬਟ ਦੇਖੋ ਹੁਣ ਚੀਜ਼ ਦਾ ਤਾਂ ਫਰਕ ਹੁੰਦਾ ਹੀ ਹੈ। ਜਿਵੇਂ ਹੁਣ ਇੱਕ ਪੱਚੀ ਸੌ ਦੀ ਆ ਗਈ, ਇੱਕ ਆਪਣੇ ਕੋਲੇ ਹਜ਼ਾਰ ਰੁਪਏ ਦੀ ਸ਼ਰਟ ਆ ਗਈ। ਬਹੁਤ ਸੋਹਣੀ ਸ਼ਰਟ ਹੈਗੀ ਇਹ ਵੀ। ਇਹਦੇ ਨਾਲ ਦੇ ਸੂਟ ਵੀ ਆਪਣੇ ਕੋਲੇ ਹੈਗੇ ਨੇ, ਸਤਾਰਾਂ ਸੌ ਰੁਪਏ ਦਾ ਸੂਟ ਬਣ ਜਾਂਦਾ ਹੈਗਾ। ਇੱਕ ਹੋਰ ਵੀ ਸਸਤਾ ਦਿਖਾਨੀ ਹੈਗੀ ਮੈਂ ਤੁਹਾਨੂੰ, ਇਹ ਚਾਰ ਸੌ ਦੀ ਸ਼ਰਟ ਬਣ ਜਾਂਦੀ ਹੈਗੀ, ਵੱਜੂਗੀ ਇਹ ਵੀ ਬਰੋਕਟ ਹੈ ਨਾ। ਅਲੱਗ-ਅਲੱਗ ਚੀਜ਼ਾਂ ਨੇ ਜੀ ਇਹ। ਇਹ ਚਾਰ ਸੌ ਦੀ ਸ਼ਰਟ ਹੈਗੀ ਹੈਗੀ ਅਤੇ ਇੱਦਾਂ ਦੇ ਵੀ ਹੈਗੇ ਨੇਗੇ ਆਪਣੇ, ਕਿਉਂਕਿ ਹਰ ਇੱਕ ਦਾ ਦੇਖੋ ਟੇਸਟ ਅਲੱਗ-ਅਲੱਗ ਹੁੰਦਾ ਹੈਗਾ, ਕਿਸੇ ਨੇ ਕਿੰਨੀ ਕੁ ਪੈਸੇ ਲਾਣੇ ਹੁੰਦੇ ਨੇ, ਪਰ ਆਪਾਂ ਹਰ ਤਰ੍ਹਾਂ ਦੀ ਚੀਜ਼ ਰੱਖ ਲੈਂਦੇ ਹੁੰਦੇ ਹੈਗੇ। ਅਤੇ ਜਿਹੜਾ ਜਿੱਦਾਂ ਦਾ ਹੈ ਨਾ ਆਪਣਾ ਆਪਣਾ ਟੇਸਟ ਹੈਗਾ। ਬਾਕੀ ਉਹ ਕਿਹਾ ਨਹੀਂ ਕਰਦੇ ਨੇਗੇ ਵੀ ਕਿਸੇ ਨੂੰ ਦੇਖ ਕੇ ਉਹ ਨਹੀਂ ਕਰਨਾ ਚਾਹੀਦਾ ਹੈਗਾ, ਆਪਣੀ ਚਾਦਰ ਦੇਖ ਕੇ ਪੈਰ ਪਸਾਰੋ, ਜਿੱਦਾਂ ਦਾ ਆਪਾਂ ਪਾਉਣਾ ਚਾਹੁੰਦੇ ਹੈਗੇ। ਪਰ ਆਪਾਂ ਆਪਣਾ ਦੇਖੋ ਮਨ ਦਾ ਚਾਅ ਪੂਰਾ ਕਰਨਾ ਵੀ ਆਪਾਂ ਤਾਂ ਬਰੋਕਟ ਪਾਉਣੀ ਹੈ ਜੀ, ਆਪਾਂ ਖੀਨ ਖਾਬ ਪਾਉਣੀ ਹੈਗੀ। ਤਾਂ ਹੁਣ ਆਪਾਂ ਨੂੰ ਜਿੱਦੀ ਜਿੰਨਾ ਕੁ ਆਪਣੀ ਲੱਗਦਾ ਹੈਗਾ ਵੀ ਹਾਂ ਆਪਾਂ ਇੰਨੇ ਕੁ ਵਾਲੀ ਲੈ ਸਕਦੇ ਹਾਂ, ਇੰਨੇ ਕੁ ਵਾਲੀ ਲੈ ਸਕਦੇ ਹਾਂ, ਇੰਨੇ ਕੁ ਵਾਲੀ ਲੈ ਸਕਦੇ ਹਾਂ। ਦੇਖੋ ਇਹਦਾ ਦੇਖੋ ਜਮ੍ਹਾਂ ਜੇ ਆਪਾਂ ਕਹੀਏ ਵੀ ਹਲਕੇ ਵਾਲੀ ਚੀਜ਼ ਹੋ ਗਈ ਹੈ ਨਾ, ਚਾਰ ਸੌ ਰੁਪਏ ਦੀ ਹੈਗੀ। ਅਤੇ ਬਟ ਇਹ ਚੀਜ਼ਾਂ ਦੇਖੋ, ਇਹ ਵੀ ਬਹੁਤ ਵਧੀਆ ਹੈਗੀ। ਮੈਂ ਖੁਦ ਦਾ ਸੂਟ ਬਣਾਇਆ ਹੋਇਆ ਹੈਗਾ, ਇਹਦੇ 'ਚ ਕੋਈ ਇਸ਼ੂ ਨਹੀਂ ਹੈਗਾ ਅਤੇ ਡਰਾਈ ਕਲੀਨ ਹੋਊਗਾ ਇਹ ਵੀ, ਅਤੇ ਇਹ ਤਾਂ ਡਰਾਈ ਕਲੀਨ ਹੋਣਗੇ ਹੋਣਗੇ, ਡਰਾਈ ਕਲੀਨ ਵਾਲੀਆਂ ਨੇਗੀਆਂ। ਇਹ ਤਾਂ ਬਿਲਕੁਲ ਪਿਓਰ ਦੇ ਵਿੱਚ ਆ ਗਈਆਂ। ਜਿਹੜੀਆਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਇਕੱਲੀਆਂ ਸ਼ਰਟਾਂ ਲੈਣਾ ਚਾਹੁੰਦੇ ਹੋ ਤੁਸੀਂ, ਇਕੱਲੀ ਸ਼ਰਟ, ਇਹ ਹਜ਼ਾਰ ਰੁਪਏ ਦੇ ਵਿੱਚ ਆਉਣਗੀਆਂ, ਇਹਦੇ 'ਚ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਅਤੇ ਇਹ ਪੱਚੀ ਸੌ ਦੀ। ਇਕੱਲੀਆਂ ਸ਼ਰਟਾਂ ਲੈਣੀਆਂ, ਤੁਹਾਡੇ ਕੋਲ ਬਾਟਮ ਪਈਆਂ ਨੇ, ਇਕੱਲੀਆਂ ਸ਼ਰਟਾਂ ਲੈ ਸਕਦੇ ਹੋ। ਜੇ ਤੁਸੀਂ ਡਾਈ ਕਰਵਾ ਕੇ ਕਹੋਗੇ ਤਾਂ ਅਸੀਂ ਪਿਓਰ ਕਰੇਪ ਦੀ ਤੁਹਾਨੂੰ, ਜੇ ਨੈਚੁਰਲ ਕਰੇਪ ਦੀ, ਪਿਓਰ ਕਰੇਪ ਤਾਂ ਤੁਹਾਨੂੰ ਵੀ ਪਤਾ ਹੈ ਅੱਠ ਸੌ ਤੋਂ ਹਜ਼ਾਰ ਰੁਪਏ ਮੀਟਰ ਆਉਂਦੀ ਹੈ ਜੀ। ਹਰ ਕੋਈ ਉਹਨੂੰ ਪਿਓਰ ਕਰੇਪ ਕਹਿ ਕੇ ਵੇਚਦਾ ਜੀ। ਪਿਓਰ ਕਰੇਪ ਹਜ਼ਾਰ ਰੁਪਏ ਮੀਟਰ ਹੁੰਦੀ ਹੈਗੀ, ਚਾਰ ਪੰਜ ਹਜ਼ਾਰ ਦਾ, ਕਿਉਂਕਿ ਥੋੜ੍ਹੀ ਅੱਧਾ ਮੀਟਰ ਵੱਧ ਵੀ ਲੈਂਦੇ ਹੈਗੇ, ਪਚਵੰਜਾ ਸੌ ਰੁਪਏ ਦਾ ਤਾਂ ਸੂਟ ਸੂਟ ਬਣਦਾ ਜੀ ਉਹ। ਫਿਰ ਉਹ ਤੋਂ ਬਾਅਦ ਉਹਦੇ 'ਤੇ ਡਾਈ ਆਉਂਦੀ ਹੈਗੀ, ਤਾਂ ਉਸ ਤੋਂ ਬਾਅਦ ਜਾ ਕੇ ਉਹਦਾ ਹੁੰਦਾ ਹੈਗਾ ਹੈ ਨਾ, ਅੱਗੇ ਵਰਕ ਵਗੈਰਾ ਦਾ ਹੁੰਦਾ। ਦੇਖੋ ਉਹ ਆਪਾਂ ਕਿਸੇ ਨੂੰ ਵੀ ਕਨਫਿਊਜ਼ਨ 'ਚ ਨਹੀਂ ਰੱਖਣਾ ਚਾਹੁੰਦੇ ਹੈਗੇ, ਆਪਾਂ ਸਾਫ਼ ਜਿਹੀ ਗੱਲ ਦੱਸ ਦਿੰਦੇ ਹੁੰਦੇ ਹੈਗੇ ਵੀ ਪਿਓਰ ਹੁੰਦੀ ਹੈ ਉਹ ਜਿਹੜੀ ਹਜ਼ਾਰ ਰੁਪਏ ਮੀਟਰ ਆਉਂਦੀ ਹੈਗੀ, ਅਤੇ ਸਿਲਕ ਵੀ ਪਿਓਰ ਗਿਆਰਾਂ ਸੌ ਬਾਰਾਂ ਸੌ ਰੁਪਏ ਮੀਟਰ ਆਉਂਦੀ ਹੈ। ਹੁਣ ਸਾਡਾ ਕੰਮ ਹੀ ਇਹੀ ਹੈ, ਆਪਾਂ ਸਾਰਾ ਦਿਨ ਇਹੀ ਟਰਾਈ ਕਰਦੇ ਹਾਂ। ਜਿਹੜੀ ਆਪਾਂ ਇਹਨਾਂ ਦੇ ਨਾਲ ਦੇਵਾਂਗੇ ਉਹ ਨੈਚੁਰਲ ਦੀ ਹੋਊਗੀ, ਭੁਪਿੰਦਰਾ ਦੀ ਹੋਊਗੀ, ਵਧੀਆ ਵਾਲੀ ਹੋਊਗੀ। ਇਹ ਨਹੀਂ ਹੋਊਗਾ ਵੀ ਉਹ ਖਰਾਬ ਹੋ ਜੂਗੀ, ਉਹ ਵੀ ਵਧੀਆ ਹੋਊਗੀ, ਦਾਣੇ ਦਾਣੇ ਦਾਣੇਦਾਰ ਕਰੇਪ ਹੋਊਗੀ ਜਿਹੜੀ ਆਪਾਂ ਇਹਨਾਂ ਦੇ ਨਾਲ ਡਾਈ ਕਰਵਾ ਕੇ ਦੇਵਾਂਗੇ। ਬੇਸ਼ੱਕ ਇਹਦੇ ਨਾਲ ਡਾਈ ਕਰਵਾ ਕੇ ਦੇਈਏ, ਉਹ ਵੀ ਆਪਾਂ ਵਧੀਆ ਵਾਲੀ ਵਧੀਆ ਵਾਲੀ ਡਾਈ ਹੋਊਗੀ, ਨਾ ਡਾਈ ਖਰਾਬ ਹੋਊਗੀ, ਨਾ ਹੀ ਬਾਟਮ ਖਰਾਬ ਹੋਊਗੀ। ਦੇਖੋ ਜੀ, ਤੇ ਤੁਸੀਂ ਜਿਹੜੀ ਵੀ, ਜੇ ਤੁਸੀਂ ਇੱਦਾਂ ਲੈਣਾ ਚਾਹੁੰਦੇ ਹੋ, ਐਸ ਚੀਜ਼ ਵੀ ਲੈ ਸਕਦੇ ਹੋ। ਜੇ ਤੁਸੀਂ ਵਰਕ ਕਰਵਾ ਕੇ, ਬਾਟਮ ਦੇ ਉੱਤੇ ਵਰਕ ਕਰਵਾ ਕੇ ਹੋਰ ਜ਼ਿਆਦਾ ਥੋੜ੍ਹਾ ਜਿਹਾ ਵਧੀਆ ਕਰਵਾਉਣਾ ਚਾਹੁੰਦੇ ਹੋ, ਉਹ ਕਰਵਾ ਸਕਦੇ ਹੋਗੇ। ਨਾਲ ਪਿਓਰ ਦਾ ਦੁਪੱਟਾ ਕਹਿ ਰਹੇ ਹੋ, ਸੈਮੀ 'ਚ ਲੈਣਾ, ਸੈਮੀ 'ਚ ਲੈ ਸਕਦੇ ਹੋਗੇ। ਪਿਓਰ ਕਮਲ ਦਾ, ਪਿਓਰ ਨਾ ਭਾਰਤ ਦਾ, ਜਿਹੜਾ ਵੀ ਦੁਪੱਟਾ ਕਹੋਗੇ ਤੁਸੀਂ, ਹਰ ਤਰ੍ਹਾਂ ਦਾ ਦੁਪੱਟਾ ਸਾਡੇ ਕੋਲੋਂ ਮੰਗਵਾ ਸਕਦੇ ਹੋਗੇ। ਦੇਖੋ, ਜਿਹੜੇ ਬਿਲਕੁਲ ਪਿਓਰ ਦੇ ਦੁਪੱਟੇ ਨੇਗੇ, ਜਿਹੜੇ ਆਪਣੇ ਮੇਨ ਕਸਟਮਰ ਨੇ, ਕੋਈ ਕੋਈ ਕਸਟਮਰ ਹੈ ਲਾ ਲਓ ਲੈਂਦਾ ਨਹੀਂ ਹੈਗਾ ਸੈਮੀ 'ਚ, ਪਿਓਰ 'ਚ ਹੀ ਲੈਂਦੇ ਨੇਗੇ। ਜਿਹੜਾ ਵੀ ਤੁਸੀਂ ਬ੍ਰਾਂਡ ਕਹੋਗੇ, ਆਪਾਂ ਉਹੀ ਲਿਆ ਕੇ ਦੇਵਾਂਗੇ। ਦੇਖੋ, ਇਹਨਾਂ ਦੇ ਵਿੱਚ ਕੋਈ ਮਾਰਜਨ ਨਹੀਂ ਹੁੰਦਾ ਹੈਗਾ। ਇਹ ਆਪਾਂ ਸਿਰਫ ਇੱਕ ਦੋ ਤਾਂ ਭਾਵੇਂ ਮੈਂ ਰੱਖ ਲਾਂ, ਬਟ ਮੈਂ ਟਾਈਮ ਟੂ ਟਾਈਮ ਹੀ ਲਿਆ ਦਿੰਦੀ ਹੁੰਦੀ ਹੈਗੀ ਐਵੇਂ, ਕਿਉਂਕਿ ਮੈਂ ਪੰਜ ਚਾਰ ਤਾਂ ਚਲੋ ਮੈਂ ਰੱਖਦੀ ਹੁੰਦੀ ਹੈਗੀ। ਮੈਂ ਆਪ ਵੀ ਪਿਓਰ ਦਾ ਲੈਂਦੀ ਹੈਗੀ ਦੁਪੱਟਾ, ਜਿਵੇਂ ਵਧੀਆ ਸੂਟਾਂ ਦੇ ਨਾਲ ਪਿਓਰ ਚਨੂਨ ਦਾ। ਤਾਂ ਉਹ ਤੁਸੀਂ ਹੁਣ, ਕਿਉਂਕਿ ਹੁਣ ਤਾਂ ਔਰਗੈਂਜ਼ਾ ਵਗੈਰਾ ਵੀ ਚੱਲੇ ਹੋਏ ਨੇਗੇ ਜੀ। ਔਰਗੈਂਜ਼ਾ ਵਗੈਰਾ ਜਿਹੜੀਆਂ, ਚਲੋ ਕਈ ਤਾਂ ਹੈ ਨਾ ਬੀਬੀਆਂ ਤਾਂ ਨਹੀਂ ਲੈਂਦੀਆਂ ਹੈਗੀਆਂ, ਉਹ ਕਹਿੰਦੀਆਂ ਨੇ ਜੀ ਸਿਰ 'ਤੇ ਨਹੀਂ ਖੜਦਾ ਹੈਗਾ, ਬਟ ਭੈਣਾਂ ਲੈ ਲੈਂਦੀਆਂ ਨੇ ਜੀ। ਦੇਖੋ, ਮੇਰੀ ਏਜ ਦੀਆਂ ਜਾਂ ਮੇਰੇ ਤੋਂ ਛੋਟੀਆਂ, ਉਹ ਕਹਿੰਦੀਆਂ ਨਹੀਂ ਜੀ ਅਸੀਂ ਲੈਂਦੇ ਹਾਂ, ਫੁੱਲੇ ਫੁੱਲੇ ਸੋਹਣਾ ਲੱਗਦਾ ਹੈਗਾ। ਉਹ ਤੁਸੀਂ ਲੈ ਸਕਦੇ ਹੋ। ਆਪਣਾ ਨੰਬਰ ਹੈ nine two five three one one five zero three six, ਜਿਹਦੇ 'ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਬਾਕੀ ਅੱਗੇ ਆਣਗੇ ਜੀ ਵੈਲਵਟ ਦੇ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਣੇ ਕੋਲੇ ਸੈਮੀ 'ਚ ਵੀ ਹੈਗੇ ਨੇਗੇ ਤੇ ਫੁੱਲ ਪਿਓਰ ਦੇ ਵਿੱਚ ਵੀ ਹੈਗੇ ਨੇ, ਡਾਈ ਵਾਲੇ ਵੀ ਹੈਗੇ ਨੇ। ਜੇ ਤੁਸੀਂ ਵਾਈਟ ਲੈਣਾ ਚਾਹੁੰਦੇ ਹੋ ਤੇ ਡਾਈਏਬਲ ਵੀ ਹੈਗੇ ਨੇ ਇਹ, ਤੇ ਡਾਈ ਕੀਤੇ ਕਰਾਏ ਵੀ ਨੇਗੇ। ਆਪਣੇ ਕੋਲੇ ਪਿਓਰ 'ਚ ਹੀ ਤੁਹਾਨੂੰ ਮਿਲੂਗੀ ਵੈਲਵਟ। ਆਪਾਂ ਹਰ ਇੱਕ ਚੀਜ਼ ਪਿਓਰ ਦੇ ਵਿੱਚ ਰੱਖਦੇ ਹਾਂ ਜੀ, ਤੇ ਤੁਹਾਨੂੰ ਹਰ ਇੱਕ ਆਪਣੇ ਛੋਟੇ ਜਿਹੇ ਬੁਟੀਕ ਤੋਂ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਇਹ ਸਾਡਾ ਇਹ ਹੈਗਾ ਵੀ ਜੇ ਕੋਈ ਕਸਟਮਰ ਆਉਂਦਾ ਹੈਗਾ ਦੂਰੋਂ, ਇਹ ਨਹੀਂ ਹੈਗਾ ਵੀ ਉਹਨੂੰ ਜਿਹੜੀ ਚੀਜ਼ ਉਹ ਸੋਚ ਕੇ ਆਇਆ ਵੀ ਮਿਲੂਗੀ ਨਹੀਂ, ਹਰ ਇੱਕ ਚੀਜ਼ ਮਿਲ ਜੂਗੀ, ਹੈ ਨਾ। ਜਿਹੜੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋਗੇ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰਿਓ। Thank you.